ਐਸਟੀਮੇਟ ਲਾ।
ਤੁਹਾਡਾ ਨੁਕਸਾਨ ਕਿੰਨਾ ਹੋਇਆ? ਨਾਰਮਲੀ ਹੋਇਆ ਕਿ ਜ਼ਿਆਦਾ?
ਸਾਰੇ।
ਇਹ ਮੁੜੇ ਯਾਰ ਪਛਾਣ ਚ ਤੇ ਆ ਸਕਦੇ ਮੈਂ ਕਿਹਾ।
ਨਹੀਂ ਭਾਜੀ।
ਯਾਰ
ਇਹੋ ਜਿਹੇ ਸਰੀਰ ਦੇ ਕਈ ਤੁਰੇ ਫਿਰਦੇ ਆ ਬੰਦੇ।
ਉਹਨਾਂ ਨੂੰ ਕੋਈ ਉਹਨਾਂ ਨੂੰ ਪਤਾ ਕੈਮਰੇ ਲੱਗੇ ਦੇ ਆ, ਉਹਨਾਂ ਨੂੰ ਪਤਾ ਕੈਮਰੇ ਲੱਗੇ ਦਾ, ਮੂੰਹ ਬੰਨੇ ਦੇ ਆ।
ਕਿੱਡੇ ਮਜ਼ੇ ਨਾਲ ਪੈਸੇ ਗਿਣਨ ਡਿਆ ਉਹ ਵੇਖੋ। ਐਨੇ ਮਜ਼ੇ ਨਾਲ ਤੇ ਜਿਹੜਾ ਬੰਦਾ ਇਕੱਠੇ ਕਰਦਾ ਉਹ ਨਹੀਂ ਗਿਣਦਾ।
ਨੰਗੇ ਪੈਰੀ ਆ।
ਆ ਨੰਗੇ ਪੈਰੀ, ਨੰਗੇ ਪੈਰੀ ਆ।
ਪੰਜ ਪੰਜ ਸੌ ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਜ- ਮੈਂ ਛੱਡ ਕੇ ਕਿਤੇ ਜਾ ਖਿੜਕਣ ਜੋਗਾ ਦੀ। ਰਾਤੀ ਦਸ ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ ਦੁਕਾਨ ਵਧਾ ਕੇ। ਦਸ ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਤਾਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਇਹ ਦੁੱਧ ਵੀ ਉਹ ਕੋਈ ਗਾਹਕ ਅ, ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ। ਪੈਸੇ ਕੋ ਕਮ ਸੇ ਕਮ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ। ਛੇ ਹਜ਼ਾਰ ਕੈਸ਼ ਸੀ, ਬਾਕੀ ਸਮਾਨ ਲੈ ਗਏ। ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਵੇ ਸੀਗੇ, ਦੋਨੇ ਹੀ ਟੁੱਟੇ ਹੋਏ ਆ ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਮੈਂ ਸਵੇਰੇ ਅੱਠ ਵਜੇ ਆਇਆ, ਮੈਂ ਇਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਅ, ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ਼ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਅ, ਅ, ਪਿੰਡੋਂ ਗਰਾਹ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਅ, ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਿਹੜੇ ਦੁੱਧ ਲੈ ਕੇ ਆਇਆ ਤੇ ਮੈਂ ਪੌਣੇ ਕੁ ਅੱਠ ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ ਉੱਥੇ ਮੈਂ ਸਾਈਕਲ ਹੀ ਖੜ੍ਹਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ। ਮੈਂ ਰਾਤ ਚੰਗਾ ਭਲਾ ਬੰਦ ਕਰਕੇ ਗਿਆ ਸਭ ਕੁਝ ਚੰਗੀ ਤਰ੍ਹਾਂ, ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਿਹੜੇ ਦੇਖਿਆ ਸ਼ਟਰ ਖੁੱਲ੍ਹਾ। ਹਾਂ, ਪੁਲਿਸ ਕੰਪਲੇਂਟ ਦੁਪਹਿਰੇ ਮੈਂ ਲਿਖਾ ਕੇ ਆਇਆ।
ਪੁਲਿਸ ਆਈ ਸੀ ਮੌਕਾ ਵੇਖਣ?
ਅ, ਪੁਲਿਸ ਨਹੀਂ ਆਈ ਅਜੇ। ਉਹ ਸਵੇਰੇ ਆਏ ਸੀਗੇ ਇੱਕ ਸੌ ਬਾਰਾਂ ਨੰਬਰ ਵਾਲੇ, ਮੌਕਾ ਦੇਖ ਕੇ ਉਹ ਮੂਵੀ ਬਣਾ ਕੇ ਲੈ ਕੇ ਗਏ ਮੋਬਾਈਲ 'ਚ ਤੇ ਪੁਲਿਸ ਦੀ ਮੈਂ ਐਫ ਆਈ ਆਰ ਕਰਾਇਆ ਸੀਗਾ ਦਰਜ, ਕੰਪਲੇਂਟ ਕਰਾਇਆ ਸੀ। ਅਜੇ ਪੁਲਿਸ ਵਾਲੇ ਕਹਿੰਦੇ ਅਸੀਂ ਮੌਕਾ ਦੇਖਣ ਆਉਣਾ ਤੇ ਉਹ ਆਏ ਨਹੀਂ ਅਜੇ ਤੱਕ। ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲ੍ਹੇ ਦੇ।